CBI ਦੇ ਵਿਸ਼ੇਸ਼ ਅਦਾਲਤ ਦੇ ਜੱਜ ਆਰ.ਕੇ. ਗੁਪਤਾ ਨੇ ਵੀਰਵਾਰ ਨੂੰ punjab police ਦੇ ਸਾਬਕਾ ਡੀਆਈਜੀ ਦਿਲਬਾਗ ਸਿੰਘ ਤੇ ਸੇਵਾ ਮੁਕਤ ਡੀਐਸਪੀ ਗੁਰਚਰਨ ਸਿੰਘ ਨੂੰ 1993 ਦੇ ਇੱਕ ਫਰਜ਼ੀ ਐਨਕਾਊਂਟਰ ਦੇ ਮਾਮਲੇ 'ਚ ਦੋਸ਼ੀ ਠਹਿਰਾਇਆ। ਸਾਲ 1992 'ਚ ਇੱਕ ਹਿੰਦੂ ਨੌਜਵਾਨ ਗੁਲਸ਼ਨ ਕੁਮਾਰ ਨੂੰ ਉਸਦੇ ਤਰਨਤਾਰਨ ਘਰੋਂ ਚੁੱਕ ਕੇ ਤਿੰਨ ਹੋਰਨਾਂ ਨਾਲ ਝੂਠੇ ਮੁਕਾਬਲੇ 'ਚ ਅੱਤਵਾਦੀ ਦੱਸ ਕੇ ਮਾਰ ਦਿੱਤਾ ਗਿਆ ਸੀ। ਵਿਸ਼ੇਸ਼ CBI ਅਦਾਲਤ ਵੱਲੋਂ ਅੱਜ ਸਜ਼ਾ ਸੁਣਾਉਂਦੇ ਹੋਏ ਐਸਐਚਓ ਗੁਰਚਰਨ ਸਿੰਘ ਨੂੰ ਉਮਰ ਕੈਦ ਦੇ ਨਾਲ ਵੱਖ-ਵੱਖ ਧਾਰਾਵਾਂ ਦੇ ਤਹਿਤ 3.75 ਲੱਖ ਰੁਪਏ ਜੁਰਮਾਨਾ ਤੇ ਸੇਵਾ ਮੁਕਤ ਡੀਆਈਜੀ ਦਿਲਬਾਗ ਸਿੰਘ ਨੂੰ 50,000 ਰੁਪਏ ਜੁਰਮਾਨਾ ਤੇ 7 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ। CBI ਨੇ ਕੇਸ ਚਮਨ ਲਾਲ ਦੀ ਸ਼ਿਕਾਇਤ ਤੇ ਦਰਜ ਕੀਤਾ ਸੀ ਕਿ 22 ਜੂਨ 1993 ਨੂੰ ਉਸਦੇ ਪੁੱਤਰਾਂ ਪ੍ਰਵੀਨ ਕੁਮਾਰ, ਬੋਬੀ ਕੁਮਾਰ ਤੇ ਗੁਲਸ਼ਨ ਕੁਮਾਰ ਨੂੰ ਡੀਐਸਪੀ ਦਿਲਬਾਗ ਸਿੰਘ ਤੇ ਐਸਐਚਓ ਸਿਟੀ ਤਰਨਤਾਰਨ ਗੁਰਬਚਨ ਸਿੰਘ ਦੀ ਅਗਵਾਈ ਹੇਠਲੀ ਪੁਲਿਸ ਪਾਰਟੀ ਨੇ ਗ੍ਰਿਫਤਾਰ ਕੀਤਾ ਸੀ। ਗੁਲਸ਼ਨ ਕੁਮਾਰ ਨੂੰ ਛੱਡ ਕੇ ਬਾਕੀ ਸਾਰੇ ਕੁਝ ਦਿਨਾਂ ਬਾਅਦ ਰਿਹਾ ਕਰ ਦਿੱਤੇ ਗਏ ਸਨ। ਚਮਨ ਲਾਲ ਨੇ ਆਪਣੀ ਸ਼ਿਕਾਇਤ 'ਚ ਅੱਗੇ ਕਿਹਾ ਕਿ ਉਸ ਦਾ ਪੁੱਤਰ ਗੁਲਸ਼ਨ ਕੁਮਾਰ, ਜੋ ਕਿ ਤਰਨਤਾਰਨ ਵਿਖੇ ਸਬਜ਼ੀ ਵਿਕਰੇਤਾ ਸੀ, ਨੂੰ ਥਾਣਾ ਸਿਟੀ ਤਰਨਤਾਰਨ ਵਿਖੇ ਨਾਜਾਇਜ਼ ਹਿਰਾਸਤ 'ਚ ਰੱਖਿਆ ਗਿਆ ਸੀ ਤੇ ਫਿਰ 22 ਜੁਲਾਈ 1993 ਨੂੰ ਉਸ ਨੂੰ ਤਿੰਨ ਹੋਰ ਵਿਅਕਤੀਆਂ ਨਾਲ ਮਿਲ ਕੇ ਇੱਕ ਫਰਜ਼ੀ ਮੁਕਾਬਲੇ 'ਚ ਮਾਰ ਦਿੱਤਾ ਗਿਆ ਤੇ ਉਸ ਦੀ ਲਾਸ਼ ਉਹਨਾਂ ਦੇ ਹਵਾਲੇ ਨਹੀਂ ਕੀਤੀ ਗਈ ਤੇ ਲਵਾਰਸ ਸੰਸਕਾਰ ਕਰ ਦਿੱਤਾ ਗਿਆ। punjab police ਵੱਲੋਂ ਲਵਾਰਸ ਲਾਸ਼ਾਂ ਦੇ ਵੱਡੇ ਪੱਧਰ ਤੇ ਸੰਸਕਾਰ ਕਰਨ ਸੰਬੰਧੀ ਸੁਪਰੀਮ ਕੋਰਟ ਨੇ 15 ਨਵੰਬਰ 1995 ਦੇ ਹੁਕਮਾਂ ਦੀ ਪਾਲਣਾ ਕਰਦਿਆਂ 28 ਫਰਵਰੀ 1997 ਨੂੰ CBI ਨੇ ਡੀਐਸਪੀ ਦਿਲਬਾਗ ਸਿੰਘ ਤੇ ਹੋਰਨਾਂ ਵਿਰੁੱਧ ਅਗਵਾ, ਗੈਰਕਾਨੂੰਨੀ ਹਿਰਾਸਤ ਦੇ ਮਾਮਲੇ ਸੰਬੰਧੀ ਕੇਸ ਦਰਜ ਕੀਤਾ ਸੀ। CBI ਨੇ ਗੁਲਸ਼ਨ ਕੁਮਾਰ ਦੇ ਫਰਜ਼ੀ ਐਨਕਾਊਂਟਰ ਮਾਮਲੇ 'ਚ 7 ਮਈ 1999 ਨੂੰ ਤਫਤੀਸ਼ ਮੁਕੰਮਲ ਕਰਕੇ ਜ਼ਿਲ੍ਹਾ ਤਰਨਤਾਰਨ ਦੇ ਪੁਲਿਸ ਅਧਿਕਾਰੀ DSP Dilbag Singh, inspector Gurbachan Singh, ASI Arjun Singh, ASI Davinder Singh ਤੇ ਏਐਸਆਈ ਬਲਬੀਰ ਸਿੰਘ ਖਿਲਾਫ ਚਾਰਜ ਸ਼ੀਟ ਪੇਸ਼ ਕੀਤੀ, ਪਰ ਮੁਕੱਦਮੇ ਦੌਰਾਨ ਮੁਲਜ਼ਮ ਅਰਜੁਨ ਸਿੰਘ, ਦਵਿੰਦਰ ਸਿੰਘ ਤੇ ਬਲਬੀਰ ਸਿੰਘ ਦੀ ਮੌਤ ਹੋ ਗਈ ਸੀ ਤੇ ਉਹਨਾਂ ਖਿਲਾਫ ਕਾਰਵਾਈ ਖਤਮ ਕਰ ਦਿੱਤੀ ਗਈ ਸੀ। ਦੂਜੇ ਪਾਸੇ CBI ਨੇ ਇਸ ਕੇਸ 'ਚ 32 ਗਵਾਹਾਂ ਦਾ ਹਵਾਲਾ ਦਿੱਤਾ ਸੀ, ਪਰ ਮੁਕੱਦਮੇ ਦੌਰਾਨ ਸਿਰਫ 15 ਗਵਾਹਾਂ ਦੀ ਗਵਾਹੀ ਦਿੱਤੀ ਗਈ, ਕਿਉਂਕਿ ਜ਼ਿਆਦਾਤਰ ਮੁਲਜ਼ਮਾਂ ਦੀ ਦੇਰੀ ਨਾਲ ਚੱਲ ਰਹੇ ਮੁਕੱਦਮੇ ਦੌਰਾਨ ਮੌਤ ਹੋ ਗਈ ਸੀ, ਜਿਨ੍ਹਾਂ ਨੂੰ ਬਾਅਦ 'ਚ ਖਾਰਜ ਕਰ ਦਿੱਤਾ ਗਿਆ ਸੀ। ਜ਼ਿਕਰਯੋਗ ਹੈ ਕਿ ਇਸ ਕੇਸ ਦੀ ਘਟਨਾ ਮਿਤੀ 22 ਜੂਨ 1992 ਦੀ ਹੈ, ਪਰ ਦੋਸ਼ੀ ਖਿਲਾਫ 7 ਫਰਵਰੀ 2022 ਨੂੰ ਆਰੋਪੀਆਂ ਖਿਲਾਫ ਦੋਸ਼ ਤੈਅ ਕੀਤੇ ਗਏ ਸਨ ਤੇ ਇਸ ਲਈ 25 ਅਪ੍ਰੈਲ 2022 ਨੂੰ ਹੇਠਲੀ ਅਦਾਲਤ 'ਚ ਪਹਿਲੇ ਗਵਾਹ ਦੇ ਬਿਆਨ ਦਰਜ ਕੀਤੇ ਗਏ ਸਨ, ਭਾਵ ਲਗਭਗ 30 ਸਾਲ ਬਾਅਦ। ਇਸੇ ਤਰ੍ਹਾਂ ਇਸ ਕੇਸ ਦੇ ਸ਼ਿਕਾਇਤਕਰਤਾ ਚਮਨ ਲਾਲ ਦੀ ਬਿਆਨ ਦਰਜ ਕਰਨ ਤੋਂ ਪਹਿਲਾਂ ਹੀ ਮੌਤ ਹੋ ਗਈ ਸੀ। ਦਿਲਬਾਗ ਸਿੰਘ ਨੂੰ ਧਾਰਾ 364 ਤੇ ਗੁਰਬਚਨ ਸਿੰਘ ਨੂੰ IPC ਦੀ ਧਾਰਾ 364, 302, 218 ਤੇ 201 ਤਹਿਤ ਦੋਸ਼ੀ ਕਰਾਰ ਦਿੱਤਾ ਗਿਆ ਹੈ।
ਤਰ੍ਹਾਂ 30 ਸਾਲ ਬਾਅਦ ਡੀਆਈਜੀ ਦਿਲਬਾਗ ਸਿੰਘ ਨੂੰ 7 ਸਾਲ ਦੀ ਸਜ਼ਾ ਤੇ ਡੀਐਸਪੀ ਗੁਰਬਚਨ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਇਸ ਕੇਸ ਵਿੱਚ ਪੈਰਵੀ ਕਰਦੇ ਸੀ। ਇਹ ਕੀ ਮਸਲਾ ਪੂਰਾ ਤੇ ਕਿਸ ਤਰ੍ਹਾਂ ਨਾਲ ਆਪਾਂ ਕਾਨੂੰਨੀ ਨੁਕਤੇ ਨਾਲ ਹੈਂਡਲ ਕੀਤਾ?
ਇਹ ਵੇਖੋ, 30 ਸਾਲ ਨਹੀਂ ਜੀ, 31 ਸਾਲ ਹੋ ਗਏ ਆ। ਇਹ 22/6/1993 ਦਾ ਮਾਮਲਾ ਵਾ ਤੇ ਅੱਜ ਜਿਹੜੀ ਆ 7/6/2024 ਆ ਗਈ ਆ, ਇਹਨੂੰ 31 ਸਾਲ ਪੂਰੇ ਹੋ ਗਏ ਆ। 22/6/1993 ਨੂੰ ਜਿਹੜਾ ਡੀਐਸਪੀ ਦਿਲਬਾਗ ਸਿੰਘ ਸੀ, Tarn Taran with police party city ਥਾਣਾ ਤਰਨਤਾਰਨ ਨੂੰ ਨਾਲ ਲੈ ਕੇ ਰਾਤ 10 ਵਜੇ ਚਮਨ ਲਾਲ ਦੇ ਘਰ ਛਾਪਾ ਮਾਰਦਾ ਵਾ ਤੇ ਉਹਦੇ ਤਿੰਨ ਬੇਟਿਆਂ ਤੇ ਉਹਨੂੰ ਜਿਹੜਾ ਅਰੈਸਟ ਕਰਕੇ ਥਾਣਾ ਸਿਟੀ ਦੇ ਵਿੱਚ ਲੈ ਜਾਂਦਾ। ਪਹਿਲਾਂ ਉਹਨਾਂ ਨੂੰ ਘਰ ਜਾ ਕੇ ਉੱਥੇ ਕੁੱਟਦੇ ਆ, ਫਿਰ ਉਹਨਾਂ ਨੂੰ ਉੱਥੋਂ ਅਰੈਸਟ ਕਰਕੇ ਥਾਣਾ ਸਿਟੀ ਦੇ ਵਿੱਚ ਲੈ ਜਾਂਦੇ ਆ। ਤੇ ਇੱਕ ਮਹੀਨਾ ਗੁਲਸ਼ਨ ਕੁਮਾਰ ਨੂੰ ਨਜਾਇਜ਼ ਹਿਰਾਸਤ ਦੇ ਵਿੱਚ ਰੱਖ ਕੇ, ਕੁਛ ਟਾਈਮ ਚਮਨ ਲਾਲ ਨੂੰ ਰੱਖਿਆ, ਕੁਛ ਟਾਈਮ ਪ੍ਰਵੀਨ ਕੁਮਾਰ ਨੂੰ ਰੱਖਿਆ, ਕੁਛ ਟਾਈਮ ਬੋਬੀ ਨੂੰ ਰੱਖਿਆ, ਇਹਨਾਂ ਨੂੰ ਵੱਖ-ਵੱਖ ਟਾਈਮ ਦੇ ਵਿੱਚ ਛੱਡਦੇ ਰਹੇ। ਤੇ ਇੱਕ ਮਹੀਨਾ ਗੁਲਸ਼ਨ ਕੁਮਾਰ ਨੂੰ ਨਜਾਇਜ਼ ਹਿਰਾਸਤ ਦੇ ਵਿੱਚ ਰੱਖ ਕੇ 22/7/1993 ਨੂੰ ਜਿਹੜੇ ਤਿੰਨ ਹੋਰ ਮੁੰਡਿਆਂ ਦੇ ਨਾਲ, ਦੋ ਜੀਰੇ ਦੇ ਤੇ ਇੱਕ ਜੰਡਿਆਲਾ ਸਾਈਡ ਦਾ ਸੀ, ਜਿਹਦੇ 'ਚ ਇੱਕ ਦਾ ਨਾਂ ਜਰਨੈਲ ਸਿੰਘ, ਕਰਨੈਲ ਸਿੰਘ ਤੇ ਇੱਕ ਦਾ ਮੈਨੂੰ ਨਾਂ ਭੁੱਲ ਗਿਆ, ਤੇ ਤਿੰਨਾਂ ਦੇ ਨਾਲ ਉਹਦਾ ਜਿਹੜਾ ਪਿੰਡ ਪਲਾਸੌਰ ਦੀ ਪੁਲੀ ਦੇ ਉੱਤੇ ਉਹਨਾਂ ਦਾ ਝੂਠਾ ਮੁਕਾਬਲਾ ਬਣਾ ਕੇ ਤੇ ਉਹਨੂੰ ਜੈਨੂਅਨ ਦੱਸਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਗਈ। ਪਰ ਜਿਹੜਾ ਗੁਲਸ਼ਨ ਕੁਮਾਰ ਦਾ ਫਾਦਰ ਚਮਨ ਲਾਲ ਸੀ, ਉਹ ਬਹੁਤ ਅਣਖੀ ਬੰਦਾ ਸੀ। ਉਹਨੇ ਇਹ ਠਾਣ ਲਈ ਵੀ ਮੈਂ ਇਸ ਕੇਸ ਦੇ ਵਿੱਚ ਜਿਹੜਾ ਇਨਸਾਫ ਲੈ ਕੇ ਰਹਿਣਾ ਵਾ। ਉਹਨੇ ਵੱਖ-ਵੱਖ ਅਥਾਰਟੀਜ਼ ਨੂੰ ਜਿਹੜੀਆਂ ਐਪਲੀਕੇਸ਼ਨ ਦਿੱਤੀਆਂ ਇਹ ਝੂਠੇ ਮੁਕਾਬਲੇ ਬਾਰੇ, ਤੇ ਇਹ ਦੱਸਿਆ ਵੀ ਜਿਹੜਾ ਗੁਲਸ਼ਨ ਕੁਮਾਰ ਸੀ, ਉਹਨੂੰ ਤੇ ਇੱਕ ਮਹੀਨਾ ਪਹਿਲੋਂ ਹੀ ਪੁਲਿਸ ਨੇ ਅਰੈਸਟ ਕਰਕੇ ਰੱਖਿਆ ਸੀ ਤੇ ਦੂਜੇ ਤਿੰਨ ਬੰਦਿਆਂ ਨੂੰ ਵੀ ਜਿਹੜੇ ਸੀ, ਉਹਨਾਂ ਨੂੰ ਵੀ ਕਈ ਦਿਨ ਪਹਿਲੋਂ ਅਰੈਸਟ ਕਰਕੇ ਉਹ ਥਾਣੇ ਦੇ ਵਿੱਚ ਰੱਖਿਆ ਗਿਆ ਸੀ। ਇਸ ਤੋਂ ਬਾਅਦ 1995 ਦੇ ਵਿੱਚ ਬੀਬੀ ਪਰਮਜੀਤ ਕੌਰ ਖਾਲੜਾ ਵਾਲੀ ਰਿਟ ਪਟੀਸ਼ਨ ਤੋਂ ਬਾਅਦ ਇਹਦੀ ਜਿਹੜੀ ਇਨਵੈਸਟੀਗੇਸ਼ਨ ਆ CBI ਕੋਲ ਜਾਂਦੀ ਆ ਤੇ CBI ਇਹਦੇ ਵਿੱਚ 1997 ਦੇ ਵਿੱਚ FIR registered ਕਰਦੀ ਆ ਤੇ 1999 ਦੇ ਵਿੱਚ ਇਹਦਾ ਚਲਾਨ ਆਉਂਦਾ ਪੰਜ ਬੰਦਿਆਂ ਦੇ ਖਿਲਾਫ, ਤੇ ਜਿਹੜੇ ਪੰਜ ਅਕਿਊਜ਼ਡ ਸੀ, ਉਹਨਾਂ ਦੀ ਤਿੰਨਾਂ ਦੀ ਤੇ ਟ੍ਰਾਇਲ ਦੌਰਾਨ ਹੀ ਡੈਥ ਹੋ ਜਾਂਦੀ ਆ ਤੇ ਦੋ ਨੂੰ ਅੱਜ, ਇੱਕ ਨੂੰ 364 ਦੇ ਵਿੱਚ 7 ਸਾਲ ਤੇ 302 ਦੇ ਵਿੱਚ ਜਿਹੜੀ ਆ ਉਮਰ ਕੈਦ ਦੀ ਜਿਹੜੀ ਸਜ਼ਾ ਹੋਈ ਆ। ਇਹਦੇ ਵਿੱਚ ਵੱਡੀ ਗੱਲ ਇਹ ਵੇਖਣ ਵਾਲੀ ਆ ਕਿ ਇਹ ਜਿਹੜਾ ਕੇਸ ਆ 16 ਸਾਲ Punjab and Haryana High Court ਤੇ ਸੁਪਰੀਮ ਕੋਰਟ ਆਫ ਇੰਡੀਆ ਦੇ ਵਿੱਚ ਸਟੇ ਰਿਹਾ ਵਾ। 2016 ਦੇ ਵਿੱਚ ਸਟੇ ਵਕੇਟ ਹੋਣ ਤੋਂ ਬਾਅਦ ਵੀ ਜਿਹੜੇ ਪੁਲਿਸ ਮੁਲਾਜ਼ਮ ਅਕਿਊਜ਼ਡ ਬਣੇ ਸੀ, ਕਿਉਂਕਿ ਉੱਚ ਅਹੁਦਿਆਂ ਦੇ ਉੱਤੇ ਹੀ ਜਿਹੜਾ DSP Dilbag Singh ਸੀ, DIG promote ਹੋ ਗਿਆ ਸੀ ਤੇ ਜਿਹੜਾ SHO Gurbachan Singh ਸੀ, ਉਹ ਵੀ DSP ਦੇ ਅਹੁਦੇ ਤੋਂ ਰਿਟਾਇਰ ਹੋ ਚੁੱਕਾ, ਪੂਰੇ ਆਪਣੇ ਬੈਨੀਫਿਟ ਲੈ ਕੇ, ਆਪਣੀ ਸਰਵਿਸ ਦੇ ਜਿੰਨੀਆਂ ਵੀ ਸੁੱਖ ਸਹੂਲਤਾਂ ਉਹਨਾਂ ਲਈਆਂ ਤੇ ਬਾ ਇੱਜ਼ਤ ਰਿਟਾਇਰ ਹੋਏ।
ਤੇ ਇਹ ਜਿਹੜਾ ਕ੍ਰਾਈਮ 31 ਸਾਲ ਉਹਨਾਂ ਨੇ ਪਹਿਲੋਂ ਕੀਤਾ ਸੀ, ਜਿਹਦੀ ਸਜ਼ਾ ਉਹਨਾਂ ਨੂੰ ਉਸ ਟਾਈਮ ਮਿਲਦੀ ਤੇ ਜਿਹੜੀ ਉਹਨਾਂ ਦੀ ਸਰਵਿਸ ਦੇ ਵਿੱਚ ਜਿੰਨੇ ਬੈਨੀਫਿਟ ਸੀ ਉਹ ਕੱਟੇ ਜਾਣੇ ਸੀ। ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਪਤਾ ਲੱਗਣਾ ਸੀ ਵੀ ਕ੍ਰਾਈਮ ਕਰਨ ਦਾ ਕੀ ਮਤਲਬ ਹੁੰਦਾ ਵਾ। ਜਿਹੜੇ ਬੰਦੇ ਨੇ ਕ੍ਰਾਈਮ ਰੋਕਣਾ ਹੁੰਦਾ, ਜਿਹੜਾ ਕਾਨੂੰਨ ਦਾ ਰਖਵਾਲਾ ਹੁੰਦਾ, ਉਹਦੇ ਵੱਲੋਂ ਇਹ ਕ੍ਰਾਈਮ ਕੀਤਾ ਗਿਆ। ਤੇ ਅੱਜ 31 ਸਾਲ ਬਾਅਦ ਸਾਡੀ ਕੋਰਟਾਂ ਦੀ ਢਿੱਲੀ ਪ੍ਰੋਸੀਡਿੰਗ ਦਾ ਕਰਕੇ 31 ਸਾਲ ਬਾਅਦ ਜਿਹੜਾ ਫੈਸਲਾ ਆਇਆ ਗਿਆ ਤੇ ਉਹਦੇ ਵਿੱਚ ਵੀ 364 ਦੇ ਵਿੱਚ ਸਜ਼ਾ ਜਿਹੜੀ ਆ 7 ਸਾਲ ਸੁਣਾਈ ਗਈ ਆ। ਇਹਨੂੰ ਇਸ ਪੱਖ ਤੋਂ ਲੈਣਾ ਕਿ ਇਹ ਕੋਈ ਆਮ ਕ੍ਰਾਈਮ ਨਹੀਂ, ਕਿਸੇ ਬੰਦੇ ਨੇ ਕਿਸੇ ਬੰਦੇ ਨੂੰ ਕਿਡਨੈਪ ਕਰ ਲਿਆ ਤੇ ਉਹਦੇ 'ਚ 7 ਸਾਲ ਉਹਨੂੰ ਸਜ਼ਾ ਸੁਣਾ ਦਿੱਤੀ। ਇਹ ਇੱਕ ਜਿਹੜਾ ਕਾਨੂੰਨ ਦਾ ਰਖਵਾਲਾ ਸੀ ਪੂਰੇ ਜ਼ਿਲ੍ਹੇ ਦਾ, ਐਸਪੀ ਉਸ ਟਾਈਮ ਦਿਲਬਾਗ ਸਿੰਘ, ਉਹਨੇ ਕਾਨੂੰਨ ਦੀ ਰੱਖਿਆ ਕਰਨੀ ਸੀ। ਉਹਦੀ ਅਗਵਾਈ ਦੇ ਵਿੱਚ ਪੂਰੀ ਪੁਲਿਸ ਪਾਰਟੀ ਨੇ ਚਾਰ ਬੰਦਿਆਂ ਨੂੰ ਅਰੈਸਟ ਕੀਤਾ, ਤਿੰਨ ਬੰਦਿਆਂ ਨੂੰ ਦੂਜਿਆਂ ਨੂੰ ਵੀ ਵੱਖ-ਵੱਖ ਥਾਵਾਂ ਤੋਂ ਚੁੱਕ ਕੇ ਇੱਕ ਮਹੀਨਾ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖਿਆ, ਉਹਨਾਂ ਨੂੰ ਕੁੱਟਿਆ ਮਾਰਿਆ ਤੇ ਵੱਖ-ਵੱਖ ਤਰ੍ਹਾਂ ਦੇ ਉਹਨਾਂ ਦੇ ਉੱਤੇ ਇਲਜ਼ਾਮ ਲਾਏ, ਪਰਿਵਾਰਾਂ ਨੂੰ ਹਰਾਸਮੈਂਟ ਕੀਤਾ, ਉਹਨਾਂ ਕੋਲ ਪੈਸੇ ਲੈਣ ਦੀ ਕੋਸ਼ਿਸ਼ ਕੀਤੀ। ਗਰੀਬ ਪਰਿਵਾਰਾਂ ਕੋਲ ਪੈਸੇ ਨਹੀਂ ਮਿਲੇ। ਵੱਡੀ ਗੱਲ ਇਹ ਆ ਵੀ ਸਿੱਖ ਪਰਿਵਾਰਾਂ ਨੂੰ ਤੇ ਅੱਤਵਾਦੀ ਦਰਸਾਇਆ ਜਾਂਦਾ ਸੀ, ਪਰ ਇਹ ਇੱਕ ਹਿੰਦੂ ਖੱਤਰੀ ਪਰਿਵਾਰ ਸੀ ਜਿਹੜਾ ਸਬਜ਼ੀ ਵੇਚ ਕੇ ਆਪਣਾ ਗੁਜ਼ਾਰਾ ਕਰਦਾ ਸੀ ਤੇ ਉਹਨਾਂ ਨੂੰ ਪਹਿਲੋਂ ਤਾਂ ਇਹ ਲੁਟੇਰੇ ਦੱਸਣ ਦੀ ਕੋਸ਼ਿਸ਼ ਕੀਤੀ ਗਈ ਪੁਲਿਸ ਫਾਈਲਾਂ ਦੇ ਵਿੱਚ, ਤੇ ਜਦੋਂ ਉਹਨਾਂ ਦਾ ਐਨਕਾਊਂਟਰ ਬਣਾਇਆ ਗਿਆ ਤੇ ਫਿਰ ਆਪਣੀਆਂ ਮੋਢੇ ਦੀਆਂ ਫੀਤੀਆਂ ਵਧਾਉਣ ਦਾ ਵਾਸਤੇ ਉਹਨਾਂ ਨੂੰ ਅੱਤਵਾਦੀ ਬਣਾ ਕੇ ਪੇਸ਼ ਕੀਤਾ ਗਿਆ। ਜਿਹੜੀਆਂ ਇਹਨਾਂ ਦੀਆਂ ਆਪਣੀਆਂ ਹੀ ਗਲਤ ਫਾਈਲਾਂ ਬਣਾਈਆਂ ਹੋਈਆਂ ਕੋਰਟ ਦੇ ਵਿੱਚ ਇਹਨਾਂ ਦੀ ਜਿਹੜਾ ਵਾ ਉਹ ਫਾਂਸੀ ਦਾ ਫੰਦਾ, ਗਲੇ ਦਾ ਫੰਦਾ ਬਣੇ ਤੇ ਇਹਨਾਂ ਨੂੰ ਅੱਜ ਜਿਹੜੀ ਸਜ਼ਾ ਹੋਈ ਆ। ਪਰ ਸਜ਼ਾ ਜਿਹੜੀ 7 ਸਾਲ ਹੋਈ ਆ, ਇਹਨੂੰ ਆਮ ਕ੍ਰਾਈਮ ਦੇ ਤੌਰ ਦੇ ਉੱਤੇ ਵੇਖਣਾ ਇਹ ਬਹੁਤ ਸਾਡੇ ਗਲੇ ਤੋਂ ਠਾਹ ਨਹੀਂ ਲੰਘ ਰਿਹਾ, ਕਿਉਂਕਿ ਜਿਹੜਾ ਇੱਕ ਡੀਐਸਪੀ ਜਾਂ ਐਸਪੀ ਉਸ ਟਾਈਮ ਜ਼ਿਲ੍ਹੇ ਦੀ ਫੋਰਸ ਦਾ ਮਾਲਕ ਸੀ, ਜੇ ਉਹ ਇਹੋ ਜਿਹਾ ਕ੍ਰਾਈਮ ਕਰਦਾ ਜਿਹਨੇ ਪੂਰੀ ਲੁਕਾਈ ਦਾ ਕਾਨੂੰਨ ਦੀ ਸਥਿਤੀ ਨੂੰ ਉਹਨੇ ਆਪਣੇ ਕੰਟਰੋਲ ਦੇ ਵਿੱਚ ਰੱਖਣਾ ਸੀ, ਜੇ ਉਹ ਕਾਨੂੰਨ ਹੱਥ 'ਚ ਲੈ ਰਿਹਾ ਤੇ ਇਹੋ ਜਿਹੇ ਬੰਦੇ ਨੂੰ ਤੇ ਉਮਰ ਕੈਦ ਹੋਣੀ ਚਾਹੀਦੀ ਸੀ। ਇਹ ਇੰਨੀ ਸਜ਼ਾ ਘੱਟ ਹੋਈ ਆ। ਜੇ ਜੱਜਮੈਂਟ ਆਉਂਦੀ ਹੈ, ਅਸੀਂ ਪੜ੍ਹ ਕੇ ਤੇ ਅਗਾਂਹ ਇਹਦਾ ਵੇਖਦੇ ਹਾਂ ਵੀ ਅਪੀਲ ਦੇ ਵਿੱਚ ਜਾ ਕੇ ਇਹਨੂੰ ਕਿਵੇਂ ਹੈਂਡਲ ਕੀਤਾ ਜਾ ਸਕਦਾ।
Subscribe to One India channel and never miss an update.